ਬੜੀ ਦਰਦ ਕਹਾਣੀ ਹੈ ਇਸ ਬੱਚੀ ਦੀ, ਕਿਉਂਕਿ ਤਕਰੀਬਨ 25 ਅਪ੍ਰੈਲ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਕਿ ਇਸ ਤਰ੍ਹਾਂ ਸਾਡੀ ਲੜਕੀ ਨੂੰ ਲੈ ਕੇ ਗਏ ਸੀਗੇ ਦੁਬਈ। ਦੁਬਈ ਤੋਂ ਇਹਨਾਂ ਨੇ ਅੱਗੇ ਜਿਹੜਾ ਹੈਗਾ ਕਿਸੇ ਨੂੰ ਕਹਿ ਕੇ ਵੀ ਤੁਹਾਨੂੰ ਅੱਗੇ ਨੌਕਰੀ ਮਿਲ ਜੂਗੀ, 400 ਅਮਰੀਕੀ ਡਾਲਰ ਦੇਵਾਂਗੇ। 70,000 ਗਰੀਬ ਦੇ ਕੋਲੋਂ ਲੈ ਵੀ ਲਿਆ, ਦੋ ਬੱਚੇ ਆ। ਉਹਨਾਂ ਆਪਣੇ ਜੋ ਕੁਛ ਸੀਗਾ ਥੋੜਾ ਬਹੁਤਾ ਵੀ ਸਾਡੇ ਬੱਚਿਆਂ ਦਾ ਭਲਾ ਹੋ ਜਾਵੇ, ਬੱਚਿਆਂ ਨੂੰ ਅਸੀਂ ਪੜ੍ਹਾ ਲਈਏ। ਸੋ ਕਈ ਵਾਰ ਬੰਦਾ ਫੈਸਲਾ ਇਹੋ ਜਿਹਾ ਲੈ ਲੈਂਦਾ, ਸਾਡੇ ਏਜੰਟ ਇਹੋ ਜਿਹਾ ਗੁੰਮਰਾਹ ਕਰਦੇ ਆ ਵੀ ਤੈਨੂੰ 400 ਡਾਲਰ ਮਹੀਨੇ ਦੇ, 400 ਡਾਲਰ, ਅਗਲਾ ਚਾਹੁੰਦਾ ਵੀ ਮੈਨੂੰ 35-40 ਹਜ਼ਾਰ ਰੁਪਈਆ ਮਿਲ ਜੂਗਾ, ਸਾਡੇ ਪਰਿਵਾਰ ਦੀ ਗਰੀਬੀ ਚੱਕੀ ਜੂ। ਪਰ ਇਹ ਸਾਰੇ ਕਰਦੇ ਚੀਟਿੰਗ ਆ। ਅੱਗੇ ਜਾ ਕੇ ਕਿੱਥੇ ਵੇਚਦੇ ਆ, ਕੀ ਹੁੰਦਾ, ਜੋ ਦਰਦ ਕਹਾਣੀ ਆ, ਜੋ ਇਹ ਸਾਨੂੰ ਲੜਕੀ ਦੇ ਇਹਨਾਂ ਦੇ ਪਹਿਲਾਂ ਆਣ ਕੇ ਪਰਿਵਾਰ ਨੇ ਦੱਸਿਆ ਕਿ ਇਸ ਤਰ੍ਹਾਂ ਸਾਡੀ ਕੋਈ ਹੈਲਪ ਕਰੋ। ਅਸੀਂ ਉਹ ਐਮਬੈਸੀ ਨੂੰ ਬੇਨਤੀ ਕੀਤੀ। ਤਕਰੀਬਨ 25 ਕੁ ਦਿਨ ਪਹਿਲਾਂ ਜਿਹੜੀ ਦੇ ਵਿੱਚ ਇਹ ਲੜਕੀ ਵਾਪਸ ਕਰਿਆ ਗਈ।
ਮੈਂ ਦੁਬਈ ਲਈ ਗਈ ਸੀਗੀ। ਹਾਂਜੀ, ਸੋਨੀਆ ਨਾਮ ਦੇ ਏਜੰਟ ਆ ਜਿਨ੍ਹਾਂ ਕੋਲ ਗਈ ਸੀਗੀ ਮੈਂ। ਹਾਂਜੀ, ਉਹਨਾਂ ਨੇ ਮੈਨੂੰ ਘਰ ਦੇ ਕੰਮ ਵਾਸਤੇ ਬੁਲਾਇਆ ਸੀਗਾ ਤੇ ਵੀ ਹਰ ਰੋਜ਼ ਮੈਨੂੰ ਕਹਿੰਦੇ ਰਹੇ ਵੀ ਤੈਨੂੰ ਫੈਮਿਲੀ ਵਾਲੇ ਅੱਜ ਲੈਣ ਆਉਣਗੇ। ਇੱਕ ਮਹੀਨਾ ਉਹਨਾਂ ਨੇ ਮੇਰਾ ਆਈਂ ਲੰਘਾਤਾ। ਜਦ ਮੇਰਾ 25 ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ। ਜਾਣੀ ਕਿ ਮੈਨੂੰ ਸੀਰੀਆ ਦਾ ਨਹੀਂ ਬੋਲਿਆ ਸੀ, ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ, ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ। ਤੇ ਮੈਂ ਆਪਦੀ ਫੈਮਿਲੀ ਨਾਲ ਗੱਲ ਕੀਤੀ ਤੇ ਮੇਰੀ ਫੈਮਿਲੀ ਵਾਲੇ ਕਹਿੰਦੇ ਵੀ ਤੂੰ ਨਹੀਂ ਉੱਥੇ ਨਹੀਂ ਜਾਣਾ, ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਦੇ ਦਿਓ, ਅਸੀਂ ਇਹਨੂੰ ਇੰਡੀਆ ਵਾਪਸ ਹੀ ਬੁਲਾਉਣਾ, ਗਾਂਹ ਨਹੀਂ ਭੇਜਣਾ। ਪਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ। ਉਹ ਕਹਿੰਦੇ ਵੀ ਤੁਸੀਂ 2 ਲੱਖ ਰੁਪਈਆ ਦਿਓ, ਅਸੀਂ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ। ਖਾਣਾ ਵਗੈਰਾ ਹਾਂਜੀ ਇੱਕ ਟਾਈਮ ਦਿੰਦੇ ਸੀ, ਰਾਤ ਦੇ ਟਾਈਮ।
ਸਿਰਫ ਇੱਕ ਟਾਈਮ 24 ਘੰਟੇ 'ਚ?
ਹਾਂਜੀ, ਇੱਕ ਟਾਈਮ ਖਾਣਾ ਦਿੰਦੇ ਸੀ ਰਾਤ ਨੂੰ। ਜਦ ਸੁਬਾਹ ਉੱਠਦੇ ਸੀ 5 ਵਜੇ ਵੀ ਕੰਮ ਕਰਦੇ ਸੀ ਸਾਰੀ ਦਿਹਾੜੀ, ਤੇ ਰਾਤ ਨੂੰ ਖਾਣਾ ਬਣਾਉਂਦੇ ਸੀ ਮੈਡਮ 4 ਕੁ ਵਜੇ, ਉਦੋਂ ਖਾਣਾ ਦਿੰਦੇ ਸੀ। ਹਾਂਜੀ।
ਹੋਰ ਕਿੰਨੀਆਂ ਕੁ ਲੜਕੀਆਂ ਤੁਹਾਡੇ ਵਾਂਗ?
ਉੱਥੇ ਆਫਿਸ ਵਿੱਚ 10 ਕੁੜੀਆਂ ਹੋਰ ਬੈਠੀਆਂ ਸੀ।
ਪੰਜਾਬ ਵਿੱਚ, ਪੰਜਾਬ ਦੀਆਂ?
ਪੰਜਾਬ ਦੀਆਂ ਤਾਂ ਤਿੰਨ ਹੀ ਸੀ ਸਰ।